Hello,
hello ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਣੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ ਤੇ ਮੈਂ ਵੀ ਠੀਕ ਹਾਂ। ਮਤਲਬ ਅੱਗੇ ਨਾਲੋਂ ਬਹੁਤ ਜ਼ਿਆਦਾ ਮੈਨੂੰ ਫਰਕ ਹੈ। ਤੇ ਇੱਥੇ ਨਾ ਗਾਇਸ, ਤੁਹਾਨੂੰ ਜਿੱਦਾਂ ਪਤਾ ਹੀ ਹੈ ਕਿ 10-15 ਦਿਨ ਤੋਂ ਮੈਂ ਜਿਹੜਾ ਵਿਹੜਾ ਵੂਹੜਾ ਜਮਾ ਹੀ ਨਹੀਂ ਸੀਗਾ ਧੋਤਾ, ਕਿਉਂਕਿ ਇੰਨਾ ਜ਼ਿਆਦਾ ਗੰਦਾ ਹੋਇਆ ਪਿਆ ਨਾ, ਮਿੱਟੀ ਮਿੱਟੀ ਕਿਤੇ ਪੱਤੇ, ਇੰਨਾ ਘਾਹ ਉੱਗਿਆ ਪਿਆ ਵਿਹੜੇ ਦੇ ਵਿੱਚ। ਠੀਕ ਹੈ ਜੀ, ਫਿਰ ਮੈਂ ਸੋਚਿਆ ਕਿ ਚਲੋ ਹੁਣ ਇਹ ਸਾਫ਼ ਤਾਂ ਕਰਨਾ ਪਊਗਾ ਹੀ, ਹੈ ਨਾ, ਇੱਕ ਵਾਰ ਧੋਣਾ ਪਊਗਾ ਹੀ, ਕਿਉਂਕਿ ਮੌਸਮ ਕਦੇ ਮੀਂਹ ਵਾਲਾ ਹੋ ਜਾਂਦਾ ਹੈ, ਕਦੇ ਹਨੇਰੀ ਵਾਲਾ ਹੋ ਜਾਂਦਾ, ਤੁਹਾਨੂੰ ਪਤਾ ਹੀ ਹੈ, ਹੈ ਨਾ। ਇਸ ਕਰਕੇ ਮੈਂ ਮੋਹਰਲੀ ਸਾਈਡ ਧੋਇਆ ਹੀ ਸੀ, ਇੱਧਰ ਵਾਲੀ ਸਾਈਡ ਤੁਸੀਂ ਆਪ ਹੀ ਦੇਖ ਸਕਦੇ ਹੋ ਕਿ ਦੇਖ ਕੇ ਹੀ ਪਤਾ ਲੱਗਦਾ। ਅੱਗੇ ਨਾ ਵੀਡੀਓ 'ਚ ਥੋੜ੍ਹਾ ਬਹੁਤਾ ਸਾਫ਼ ਲੱਗਦਾ ਹੁੰਦਾ ਸੀ, ਲੇਕਿਨ ਹੁਣ ਤਾਂ ਇੰਨਾ ਬੁਰਾ ਹਾਲ ਹੈ, ਤਾਕੀਆਂ ਤੂਕੀਆਂ ਦਰਵਾਜ਼ੇ ਸਾਰੇ ਗੰਦੇ ਹੋਏ ਪਏ ਨੇ। ਤੇ ਮੈਂ ਕਿਹਾ ਚੱਲ ਇਹ ਨਾ ਸਾਰਾ ਹੀ ਸਾਫ਼ ਕਰਦਾਂ। ਗੱਗੀ ਨੇ ਨਾ ਬੂਟਿਆਂ ਨੂੰ ਪਾਣੀ ਵੀ ਨਹੀਂ ਦਿੱਤਾ, ਬੂਟੇ ਵੀ ਸੁਕਾ ਹੀ ਦਿੱਤੇ, ਗਮਲੇ ਸਾਰੇ। ਮੈਂ ਇੰਨੀ ਰੀਝ ਦੇ ਨਾਲ ਲਾਉਂਦੀ ਹਾਂ, ਬਟ ਕੁਛ ਨਾ ਕੁਛ ਇੱਦਾਂ ਦਾ ਹੋ ਜਾਂਦਾ ਕਿ ਬੂਟੇ ਵਿਚਾਰੇ ਸੁੱਕ ਜਾਂਦੇ ਨੇ। ਪਰ ਹੁਣ ਨਾ ਹਜੇ ਮਤਲਬ ਟਾਈਮ ਨਾਲ ਹੀ ਮੈਂ ਦੇਖ ਲਏ, ਮੈਂ ਡਾਂਟਿਆ ਤਾਂ ਬਹੁਤ ਸੀਗਾ, ਮੈਂ ਕਿਹਾ ਤੈਨੂੰ ਅਕਲ ਨਹੀਂ ਹੈਗੀ, ਤੂੰ ਹੈ ਨਾ ਸਾਰੇ ਬੂਟੇ ਜਿਹੜੇ ਹੈਗੇ ਆ ਉਹ ਕਰ ਦਿੱਤੇ, ਪਾਣੀ ਵੀ ਨਹੀਂ ਪਾਇਆ ਹੈਗਾ, ਚਪੇੜਾਂ ਚਪੂੜਾਂ ਖਾ ਕੇ ਚਲੇ ਗਿਆ। ਤੇ ਮੈਂ ਉਹਨੂੰ ਕਹਿੰਦੀ ਸੀ ਵੀ ਕੁੱਤੇ ਨੂੰ ਉੱਧਰ ਉੱਧਰ ਕਰ ਦੇ, ਤੇ ਕਿਉਂਕਿ ਛੋਟੇ ਕੁੱਤੇ ਵੀ ਅੰਦਰ ਹੀ ਸੀ, ਮੈਂ ਕਿਹਾ ਇਹਨਾਂ ਨੂੰ ਬਾਹਰ ਕੱਢ ਦੇ, ਤੇ ਮੈਂ ਸਾਰਾ ਹੀ ਜਿਹੜਾ ਹੈਗਾ ਇੱਕ ਵਾਰ ਧੋ ਦੂੰਗੀ। ਲੇਕਿਨ ਇਹਨੂੰ ਨਾ ਮੈਂ ਮਤਲਬ ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦਿਖਾਉਂਗੀ ਕਿ ਇਹ ਸਾਰੇ ਗਮਲੇ ਗੁਮਲੇ ਸੈੱਟ ਕਰਕੇ ਰੱਖਾਂਗੇ, ਆ ਮੰਜਾ ਮੁੰਜਾ ਜਿਹਾ ਚੱਕ ਦਾਂਗੇ, ਵਧੀਆ ਜਿਹਾ ਇੱਥੇ ਉਹ ਕਰਾਂਗੇ। ਬਹੁਤ ਗੰਦਾ ਜਿਹਾ ਲੱਗਦਾ ਰਹਿੰਦਾ ਇਹ। ਬਾਕੀ ਦੇਖਦੇ ਹਾਂ ਵੀ ਗਾਹਾਂ ਗਾਹਾਂ ਕੀ ਹੁੰਦਾ। ਹਲੇ ਤਾਂ ਮੈਂ ਇਹਨੂੰ ਬਸ ਧੋਣਾ ਹੀ ਸੀਗਾ। ਤੇ ਇੱਥੇ ਜੈਕ ਨਾ ਪੌੜੀਆਂ ਦੇ ਵਿੱਚ ਖੜ੍ਹਾ ਸੀ, ਪਾਣੀ ਤੋਂ ਡਰ ਕੇ ਮੈਂ ਪੈਪ ਲੈ ਕੇ ਨਾ ਉਹਦੇ ਮਗਰ ਨੱਠ ਲਈ ਸੀ। ਉਹ ਪਾਣੀ ਨਹਾਉਣ ਤੋਂ ਬਹੁਤ ਹੀ ਡਰਦਾ ਹੈ ਨਾ, ਤੇ ਬਸ ਫਿਰ ਮੈਂ ਉਹਦੇ ਮਗਰ ਪੈਪ ਲੈ ਕੇ ਨੱਠੀ, ਉਹ ਭੱਜੀ ਗਿਆ। ਤੇ ਇੱਥੇ ਕਿਆਰੀ ਦਾ ਵੀ ਬਹੁਤ ਬੁਰਾ ਹਾਲ ਹੋਇਆ ਪਿਆ ਸੀਗਾ। ਬੇਲ ਲੱਗੀ ਹੋਈ ਹੈ ਤੋਰੀਆਂ ਦੀ ਕਿਆਰੀ ਦੇ ਵਿੱਚ, ਲੇਕਿਨ ਬੇਲ ਨੂੰ ਨਾ ਫਲ ਫੁੱਲ ਜਿਹਾ ਤਾਂ ਲੱਗਿਆ ਨਹੀਂ, ਫੁੱਲ ਫੁੱਲ ਤਾਂ ਉਤਰਿਆ ਹੀ ਨਹੀਂ ਹੈਗਾ, ਹੈ ਨਾ। ਅਮਰੂਦਾਂ ਦੇ ਬੂਟੇ 'ਤੇ ਚੜ੍ਹ ਗਈ ਹੈ, ਪਤਾ ਨਹੀਂ ਲੱਗੂਗਾ ਕਿ ਨਹੀਂ, ਮੈਨੂੰ ਪਤਾ ਵੀ ਨਹੀਂ ਹੈਗਾ। ਤੇ ਅਗਰ ਕਿਸੇ ਵੀਰ ਭੈਣ ਨੇ ਮੇਰੇ ਵਲੌਗ ਹੈ ਨਾ ਫੁੱਲ ਵਾਚ ਕੀਤਾ, ਤੇ ਉਹ ਮੈਨੂੰ ਜ਼ਰੂਰ ਦੱਸਿਓ ਕਿ ਇਹ ਤੋਰੀਆਂ ਦੀ ਵੇਲ ਨੂੰ ਕੁਛ ਲੱਗੂਗਾ ਕਿ ਨਹੀਂ, ਕਿਉਂਕਿ ਕਾਫੀ ਬੜੀ ਹੋ ਗਈ ਆ। ਆਹ ਦੇਖੋ ਸਾਹਮਣੇ ਅਮਰੂਦਾਂ ਦੇ ਬੂਟੇ ਪਰ ਨੂੰ ਚੜ੍ਹੀ ਜਾਂਦੀ ਉੱਪਰ ਨੂੰ, ਦੇਖਦੀ ਪਈ ਆ ਕੰਧ ਕੋਲ ਤੋਂ, ਤੇ ਬੜੀ ਬਹੁਤ ਹੋ ਗਈ ਹੈ, ਪਰ ਫੁੱਲ ਫੁੱਲ ਹਜੇ ਉਤਰਿਆ ਨਹੀਂ ਹੈਗਾ। ਮੈਨੂੰ ਇਹ ਹੁੰਦਾ ਹੈ ਕਿ ਘਰ ਐਨ ਮੇਰਾ ਨਾ ਸਾਫ਼ ਹੋਵੇ, ਸੋਹਣਾ ਜਿਹਾ ਲੱਗੇ, ਪਰ ਕਿਆ ਕਰਾਂ, ਪਰ ਪਤਾ ਨਹੀਂ ਜਿੰਨਾ ਵੀ ਮੈਂ ਸਾਫ਼ ਰੱਖਣ ਦੀ ਕੋਸ਼ਿਸ਼ ਕਰਦੀ ਨਾ, ਉਨਾ ਹੀ ਗੰਦਾ ਹੋ ਜਾਂਦਾ ਹੈ। ਤੇ ਵਿਹੜਾ ਤਾਂ ਇੰਨਾ ਜ਼ਿਆਦਾ, ਕਿਉਂਕਿ ਕੋਈ ਆਉਂਦਾ ਜਾਂਦਾ ਹੈ ਨਾ, ਅੱਜ ਜਿੱਦਾਂ ਆ ਜਾਂਦੇ ਨੇ, ਫਿਰ ਮੈਨੂੰ ਐਂ ਹੁੰਦਾ ਵੀ ਦੇਖ ਕੇ ਅਗਲਾ ਕਹਿ ਦਿੰਦਾ ਵੀ ਇਹ ਪਤਾ ਨਹੀਂ ਸਾਫ਼ ਹੀ ਨਹੀਂ ਕਰਦੇ। ਹੁਣ ਕੀ ਦੱਸੀਏ, ਤੇ ਸਾਫ਼ ਤਾਂ ਕਰਦੇ, ਗੰਦਾ ਹੋ ਜਾਂਦਾ ਹੈ ਨਾ। ਤੇ ਬਸ ਅੱਜ ਤਾਂ ਮੈਂ ਧੋਊਂਗੀ ਬਸ, ਕਿਉਂਕਿ ਅੰਦਰ ਮੈਂ ਕਿਚਨ ਵੀ ਸਾਫ਼ ਕਰਨਾ, ਕਿਚਨ ਦਾ ਬਹੁਤ ਬੁਰਾ ਹਾਲ ਹੋਇਆ ਪਿਆ, ਉਹ ਵੀ ਸਾਫ਼ ਕਰਨਾ। ਬਟ ਕਲਿੱਪਾਂ ਮੈਂ ਮਤਲਬ ਵੀਡੀਓ ਮੈਂ ਥੋੜ੍ਹੀ ਬਣਾਈ ਹੈ।
ਇਹ ਵੋਇਸ ਓਵਰ ਬਾਅਦ ਵਿੱਚ ਕਰਨ ਲੱਗੀ ਹਾਂ, ਤਾਂ ਇਹ ਜ਼ਿਆਦਾ ਨਹੀਂ ਬਣਾਈ ਹੈਗੀ। ਤੇ ਜੇ ਤੁਹਾਨੂੰ ਵੈਸੇ ਵੀ ਮੇਰੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਵੀ ਕਰਕੇ ਦੱਸ ਦਿਆ ਕਰੋ। ਵੀਡੀਓ ਮੈਂ ਥੋੜ੍ਹੀ ਹੀ ਬਣਾਈ ਹੈ, ਜਿੱਦਾਂ ਤੁਹਾਨੂੰ ਪਤਾ ਹੀ ਹੈ ਸਿਹਤ ਠੀਕ ਨਹੀਂ ਹੈਗੀ, ਕਮਜ਼ੋਰੀ ਨਾ ਬਹੁਤ ਆ ਗਈ ਹੈ, ਵੀਕਨੈਸ ਜੀ ਹੈ ਨਾ, ਜਿੱਦਾਂ ਚੱਕਰ ਜਿਹੇ ਆਈ ਜਾਂਦੇ ਨੇ, ਰੋਟੀ ਰੂਟੀ ਨਹੀਂ ਨਾ ਖਾਧੀ ਕਿੰਨੇ ਦਿਨ, ਇਸ ਕਰਕੇ ਭੁੱਖ ਹੀ ਨਹੀਂ ਸੀ ਲੱਗਦੀ, ਰੋਟੀ ਕੀ ਖਾਣੀ। ਸਿਹਤ ਨਾਲ ਹੀ ਹੈ ਨਾ ਕੰਮ ਵੀ ਹੁੰਦੇ ਨੇ। ਹੁਣ ਜੇ ਸਿਹਤ ਠੀਕ ਰਹੂਗੀ, ਕੰਮ ਵੀ ਤਾਂ ਹੀ ਕਰਾਂਗੀ ਹੈ ਨਾ ਘਰ ਦੇ। ਚਲੋ ਕੰਮ ਤਾਂ ਮੈਨੂੰ ਵੈਸੇ ਕਰਨੇ ਹੀ ਪੈਣੇ ਆ, ਹੁਣ ਬੱਚਿਆਂ ਦੇ ਸਿਰ 'ਤੇ ਤਾਂ ਕਿੰਨਾ ਕੁ ਛੱਡ ਹੁੰਦਾ ਘਰ, ਉਹ ਗੱਲ ਨਹੀਂ ਨਾ ਬਣਦੀ ਹੈਗੀ। ਇੱਥੇ ਤੁਸੀਂ ਦੇਖ ਵੀ ਸਕਦੇ, ਮੈਂ ਤਾਂ ਪਤਲੀ ਵੀ ਬਹੁਤ ਹੋ ਗਈ, ਇੰਨੂ ਕੁ ਮੂੰਹ ਹੋ ਗਿਆ ਮੇਰਾ। ਸਿਆਲ ਦੇ ਵਿੱਚ ਪੰਜੀਰੀਆਂ ਪੰਜੂਰੀਆਂ ਖਾ ਕੇ ਸਿਹਤ ਬਣਾਈ ਸੀਗੀ, ਲੇਕਿਨ ਹੁਣ ਬਹੁਤ ਜ਼ਿਆਦਾ ਪਤਲਾ ਜਿਹਾ ਲੱਗਣ ਲੱਗ ਗਿਆ। ਬਸ ਇੱਥੇ ਮੈਂ ਅੰਦਰ ਆ ਗਈ ਸੀ ਤੇ ਬਾਹਰ ਵਿਹੜਾ ਵੂੜਾ ਧੋ ਕੇ ਤੇ ਇੱਥੇ ਨਾ ਮੈਂ ਦਵਾਈ ਲੈਣ ਲੱਗ ਗਈ ਸੀਗੀ, ਕਿਉਂਕਿ ਦਵਾਈ ਮੈਨੂੰ ਜਿੱਦਾਂ ਕਿ ਚੱਕਰ ਚੁੱਕਰ ਜਿਹੇ ਆਉਂਦੇ ਆ ਹੁਣ ਹੈ ਨਾ, ਅਤੇ ਥੋੜ੍ਹੀ ਜਿਹੀ ਐਲਰਜੀ ਦੀ ਹੈ ਇਹ ਵਾਲੀ ਦਵਾਈ ਹੈ ਅਤੇ ਮਾਈਗ੍ਰੇਨ ਦੀ ਗੋਲੀਆਂ ਇਹ। ਫਿਰ ਮੈਂ ਕਿਹਾ ਚੱਲ ਹੈ ਨਾ ਆਪਣੀ ਦਵਾਈ ਲੈ ਲਾਂ। ਤੇ ਰੋਟੀ ਰੂਟੀ ਤਾਂ ਹਜੇ ਮੈਂ ਖਾਧੀ ਨਹੀਂ ਹੈਗੀ, ਸਵੇਰੇ ਚਾਹ ਦੇ ਨਾਲ ਬਿਸਕਿਟ ਖਾਧੇ ਸੀਗੇ, ਬਸ ਉਹ ਖਾ ਕੇ ਹੀ ਮੈਂ ਜਿਹੜੀ ਆਪਣੀ ਦਵਾਈ ਲੈਣ ਲੱਗ ਗਈ ਸੀਗੀ। ਇੱਥੇ ਜੈਸਮੀਨ ਖੜ੍ਹੀ ਵੀਡੀਓ ਬਣਾਉਂਦੀ ਪਈ ਸੀ, ਮੈਂ ਕਿਹਾ ਸਿਰ ਦੇ ਉੱਪਰ ਹੀ ਖੜ੍ਹ ਕੇ ਵੀਡੀਓ ਬਣਾਉਣ ਲੱਗੀ, ਥੋੜ੍ਹੀ ਜਿਹੀ ਪਰੇ ਨੂੰ ਤਾਂ ਹੋ ਜਾ। ਤੇ ਇੱਥੇ ਨਾ ਮੈਂ ਪੋਚਾ ਵੀ ਰੱਖਿਆ ਹੋਇਆ ਸੀਗਾ, ਦਵਾਈ ਲੈ ਕੇ ਫਿਰ ਮੈਂ ਪੋਚੇ ਪੂਚੇ ਲਗਾ ਲੂੰਗੀ। ਉਹ ਮੈਂ ਮਿੰਨੀ ਵਲੋਗ ਦੇ ਵਿੱਚ ਐਡ ਕਰੂੰਗੀ, ਉਹ ਤੁਸੀਂ ਮੇਰਾ ਮਿੰਨੀ ਵਲੋਗ ਜ਼ਰੂਰ ਦੇਖ ਲਿਓ, ਠੀਕ ਹੈ। ਹੁਣ ਮੇਰਾ ਡੇਲੀ ਜਿਹੜਾ ਹੈਗਾ ਮਿੰਨੀ ਵਲੋਗ ਵੀ ਆਇਆ ਕਰੂਗਾ ਵਲੋਗ ਦੇ ਨਾਲ ਨਾਲ। ਮਤਲਬ ਕੋਸ਼ਿਸ਼ ਤਾਂ ਪੂਰੀ ਹੈ ਵੀ ਚੈਨਲ ਕਿਸੇ ਤਰ੍ਹਾਂ ਹੈ ਨਾ ਗਰੋ ਕਰ ਜਾਵੇ, ਚੱਲ ਪਵੇ ਹੈ ਨਾ। ਤੇ ਬਾਕੀ ਦੇਖੋ ਜੋ ਕਿਸਮਤ 'ਚ ਹੈ ਉਹੀ ਹੋਣਾ ਹੈ ਨਾ। ਤੇ ਬਸ ਬਿਮਾਰੀਆਂ ਨੇ ਫੜਿਆ ਹੋਇਆ, ਇੱਕ ਵਾਰ ਠੀਕ ਹੋ ਜਾਵਾਂ ਫਿਰ ਕਿਸੇ ਗੱਲ ਦੀ ਟੈਨਸ਼ਨ ਨਹੀਂ ਹੈਗੀ। ਜਦ ਬੰਦਾ ਨਾ ਬਿਮਾਰ ਜਿਹਾ ਰਹਿੰਦਾ ਫਿਰ ਹੋਰ ਹੀ ਤਰ੍ਹਾਂ ਦੀ ਹੈ ਨਾ ਫੀਲਿੰਗ ਜਿਹੀ ਹੁੰਦੀ ਰਹਿੰਦੀ ਹੈ। ਚਲੋ ਬਿਮਾਰੀ 'ਚ ਇੰਨਾ ਪਤਾ ਲੱਗ ਗਿਆ ਵੀ ਕੌਣ ਆਪਣਾ ਹੈ, ਕੌਣ ਪਰਾਇਆ ਹੈ, ਠੀਕ ਹੈ, ਕੌਣ ਕਿੰਨਾ ਕੁ ਪਾਣੀ 'ਚ ਹੈ, ਸਾਰਾ ਪਤਾ ਲੱਗ ਗਿਆ। ਕਿਉਂਕਿ ਬਸ ਕੀ ਕਹਿਣਾ ਹੁਣ, ਛੱਡੋ। ਤੇ ਇੱਥੇ ਨਾ ਮੈਂ ਬਾਹਰ ਆ ਗਈ ਸੀਗੀ, ਆਹ ਵਾਲੀ ਜਿਹੜੀ ਵਿੰਡੋ ਹੈ ਨਾ ਕਿਚਨ ਵਾਲੀ, ਇਹ ਵੀ ਗੰਦੀ ਹੋਈ ਪਈ ਸੀਗੀ। ਫਿਰ ਮੈਂ ਕਿਹਾ ਚੱਲ ਇਹਨੂੰ ਵੀ ਸਾਫ਼ ਕਰ ਦਿੰਦੀ ਹਾਂ, ਜਿਹੜਾ ਪਲਾਂਟ ਰੱਖਿਆ ਹੋਇਆ ਮਨੀ ਪਲਾਂਟ ਵਗੈਰਾ, ਜਿਹੜੀ ਸਾਡੀ ਮੈਨੀ ਹੈ, ਮੈਂ ਕਿਹਾ ਇਹ ਵੀ ਥੋੜ੍ਹਾ ਚੱਕ ਚੁੱਕ ਕੇ ਨਾ ਸਾਫ਼ ਕਰਦਾਂ, ਗੰਦੀ ਹੋਈ ਪਈ ਸੀਗੀ। ਮੈਂ ਨਾ ਇੱਧਰ ਉੱਧਰ ਤੇ ਸਾਫ਼ ਕਰਤੀ, ਮੈਂ ਪਿੱਛੇ ਤੇ ਮੈਨੂੰ ਲੱਗਦਾ ਸਾਫ਼ ਹੀ ਨਹੀਂ ਕੀਤੀ ਹੈਗੀ। ਹੁਣ ਮੈਂ ਦੇਖਿਆ ਜਿਹੜੀ ਖੁੱਲ੍ਹੀ ਹੈ ਨਾ ਇਹ ਵਾਲੀ, ਮੈਨੂੰ ਲੱਗਦਾ ਸਾਫ਼ ਨਹੀਂ ਕੀਤੀ। ਉਹ ਵੈਸੇ ਵਿੰਡੋ ਉਹ ਵਾਲੀ ਵੀ ਖੋਲ੍ਹਣੀ ਹੈ, ਫਿਰ ਹਵਾ ਹੁਵਾ ਕ੍ਰੋਸ ਕਰਦੀ ਰਹਿੰਦੀ ਹੈ। ਤੇ ਆਹ ਵਾਲਾ ਵੈਸੇ ਇਹ ਸਾਰਾ ਕੁਛ ਮੈਂ ਧੋਣਾ ਹੈ, ਦਰਵਾਜ਼ੇ ਵੀ ਧੋਣੇ ਨੇ, ਇਹ ਮੈਂ ਬਾਅਦ ਵਿੱਚ ਧੋਊਂਗੀ ਜੇ ਚੰਗੀ ਤਰ੍ਹਾਂ ਠੀਕ ਹੋ ਜੂਗੀ ਉਦੋਂ। ਹਾਲੇ ਤਾਂ ਮੈਂ ਹਲਕਾ ਹਲਕਾ ਕੱਪੜਾ ਹੀ ਮਾਰਿਆ, ਮੈਂ ਕਿਹਾ ਚੱਲ ਹੈ ਨਾ ਕੱਪੜਾ ਜਿਹੜਾ ਹੈਗਾ ਉਹ ਮਾਰ ਦਿੰਦੇ ਹਾਂ। ਤੇ ਬਾਕੀ ਕਈ ਲੋਕ ਛੱਡੋ, ਕੀ ਬੋਲਣਾ। ਇੱਥੇ ਨਾ ਆਹ ਵਾਲਾ ਵਿਹੜਾ, ਉੱਥੇ ਪਾਣੀ ਖੜ੍ਹ ਜਾਂਦਾ, ਤੁਹਾਨੂੰ ਪਤਾ ਹੀ ਹੈ। ਵੈਸੇ ਮੈਂ ਧੋਤਾ ਸੀਗਾ। ਜੈਸਮੀਨ ਮਨਾ ਕਰਦੀ ਪਈ ਸੀਗੀ ਕਿਉਂਕਿ ਅੱਜ ਨਾ ਬੱਦਲ ਬਹੁਤ ਜ਼ਿਆਦਾ ਹੋਇਆ ਪਿਆ ਸੀਗਾ ਅਤੇ ਜੈਸਮੀਨ ਕਹਿੰਦੀ ਸੀ ਮੰਮਾ ਰਹਿਣ ਦਿਓ, ਅਤੇ ਬੱਦਲ ਹੋਇਆ ਪਿਆ, ਕੀ ਪਤਾ ਹੁੰਦਾ ਮੀਂਹ ਦਾ, ਹਾਂ ਅਤੇ ਮੀਂਹ ਆ ਜਾਊਗਾ, ਫਿਰ ਮੁੜ ਕੇ ਤਾਂ ਗੰਦ ਪੈ ਜਾਊਗਾ। ਮੈਂ ਕਿਹਾ ਚੱਲ ਇੱਕ ਵਾਰ ਹਲਕਾ ਹਲਕਾ ਜਿਹੜਾ ਹੈਗਾ ਉਹ ਮੈਂ ਸਾਫ਼ ਕਰ ਹੀ ਦੇਵਾਂ। ਇੱਥੇ ਮਨੀ ਦੇਖੋ ਕਿੱਡੀ ਹੋਈ ਪਈ ਹੈ। ਸਭ ਗੱਲਾਂ ਨਹੀਂ ਕਹਿਣੀਆਂ, ਕੋਈ ਮਨੀ ਮੁਨੀ ਨਹੀਂ ਆਉਂਦੀ ਮਨੀ ਪਲਾਂਟ ਲਾ ਕੇ।
ਗਾਈਸ, ਇੱਥੇ ਮੈਂ ਚਾਹ ਬਣਾਉਣ ਲੱਗੀ ਹਾਂ। ਚਾਹ ਵਾਸਤੇ ਆਪਾਂ ਨੇ ਇੱਕ ਗਲਾਸ ਪਾਣੀ ਦਾ ਲੈ ਲਿਆ ਤੇ ਚਾਹ ਪੱਤੀ ਲੈ ਲਈ, ਬੜੀ ਇਲਾਇਚੀ ਲੈ ਲਈ ਤੇ ਚੀਨੀ ਲੈ ਲਈ। ਠੀਕ ਹੈ ਜੀ, ਹੁਣ ਆਪਾਂ ਚਾਹ ਬਣਾ ਲਵਾਂਗੇ। ਦੇਖੋ, ਮੈਂ ਤੁਹਾਨੂੰ ਚਾਹ ਵੀ ਸਿਖਾਉਣ ਲੱਗੀ ਹਾਂ ਨਾ, ਜੇ ਤੁਹਾਨੂੰ ਚਾਹ ਨਹੀਂ ਆਉਂਦੀ ਬਣਾਉਣੀ ਤੇ ਤੁਸੀਂ ਸਿੱਖ ਲਓ ਫਿਰ। ਬਜ਼ੁਰਗ ਜਿਹੜੇ ਹੁੰਦੇ ਨਾ, ਉਹ ਚੀਜ਼ਾਂ ਸਿਖਾਉਂਦੇ ਹੀ ਹੁੰਦੇ ਆ, ਜਿਵੇਂ ਕਿ ਮੈਂ ਹੁਣ ਬਜ਼ੁਰਗ ਹਾਂ। ਪਾਰਲੇ ਜੀ ਖਾਵਾਂਗੇ ਚਾਹ ਦੇ ਨਾਲ ਬਾਅਦ ਵਿੱਚ, ਉਹ ਚੀਨੀ ਵਾਲੇ ਡੱਬੇ 'ਚ ਰੱਖੇ ਹੋਏ ਨੇ। ਬਸ ਚਾਹ ਨੂੰ ਉਬਾਲੀ ਆਉਣ ਵਾਲੀ ਹੈ, ਰਿੱਝਣ ਲੱਗਿਆ ਪਾਣੀ, ਫਿਰ ਆਪਾਂ ਦੁੱਧ ਪਾ ਦਾਂਗੇ ਇਹਦੇ 'ਚ। ਤੇ ਹੁਣ ਅਸੀਂ ਪਾ ਦਾਂਗੇ ਦੁੱਧ। ਪੱਤੀ ਘੱਟ ਲੱਗਦੀ ਹੈ ਨਾ, ਪਹਿਲਾਂ ਕਾੜ ਲੈਂਦੇ ਆ ਇਹਨੂੰ ਥੋੜ੍ਹਾ ਜਿਹਾ, ਫਿਰ ਦੇਖਦੇ ਆ ਜੇ ਰੰਗ ਨਾ ਬਦਲਿਆ ਫਿਰ ਅਸੀਂ ਪੱਤੀ ਹੋਰ ਪਾ ਦਾਂਗੇ।